ED ਦੇ ਰੋਲ ਬਾਰੇ, ED ਦੀ ਪਰਫਾਰਮੈਂਸ ਬਾਰੇ, ED ਦੀ ਵਰਤੋਂ ਦੁਰਵਰਤੋਂ ਬਾਰੇ ਬਹੁਤ ਤਿੱਖਾ ਵਾਦ ਵਿਵਾਦ ਚੱਲ ਰਿਹਾ ਇਹਨਾਂ ਦਿਨਾਂ 'ਚ। ਸੁਪਰੀਮ ਕੋਰਟ ਵੱਲੋਂ ਇੱਕ ਬਹੁਤ ਹੀ ਅਹਿਮ ਜਿਹੜਾ ਫੈਸਲਾ ਆਇਆ ਹੈ, ਜੱਜਮੈਂਟ ਆਈ ਹੈ।
ਜਿਹੜਾ ਫੈਸਲਾ ਹੋਇਆ ਹੈ, ਉਹਦੇ ਨਾਲ ਹੁਣ ਕਾਨੂੰਨ ਦੇ ਵਿੱਚ ਕੋਈ ਕਨਫਿਊਜ਼ਨ ਨਹੀਂ ਰਹਿ ਗਈ ਹੈ। ਹੁਣ ਕਲੈਰਿਟੀ ਹੈ ਕਿ ਜਿੱਥੇ ਇੱਕ ਅਕਿਊਜ਼ਡ ਨੂੰ ED ਨੇ ਅਰੈਸਟ ਨਹੀਂ ਕੀਤਾ, ਉਹਨੂੰ ਅਪੀਅਰੈਂਸ ਤੋਂ ਬਾਅਦ ਕਸਟਡੀ ਦੇ ਵਿੱਚ ਨਹੀਂ ਲਿੱਤਾ ਜਾ ਸਕਦਾ। ਉਹਨੂੰ ਰਿਲੀਜ਼ ਕਰਨਾ ਪੈਣਾ ਹੈ ਜਦੋਂ ਉਹ ਪੇਸ਼ ਹੋ ਗਿਆ ਸਮਨ ਤੋਂ ਬਾਅਦ ਕੋਰਟ ਦੇ ਵਿੱਚ। ਪਹਿਲਾਂ ਕੀ ਸੀ, ਜਿਸ ਤਰੀਕੇ ਨਾਲ ਮੈਟਰ ਸੁਪਰੀਮ ਕੋਰਟ 'ਚ ਪਹੁੰਚੇ, ਹਰ ਅਕਿਊਜ਼ਡ ਨੂੰ ਅਰੈਸਟ ਨਹੀਂ ਸੀ ਕੀਤਾ ਜਾਂਦਾ। ਜੇ ਕੇਸ 'ਚ 11 ਅਕਿਊਜ਼ਡ ਹੈ ਤੇ ਇੱਕ ਅਕਿਊਜ਼ਡ ਨੂੰ ਅਰੈਸਟ ਕੀਤਾ, 10 ਨੂੰ ਅਕਿਊਜ਼ਡ ਨੂੰ ਅਰੈਸਟ ਨਹੀਂ ਕੀਤਾ, ਸੋ 10 ਦੇ 10 ਜੇਲ੍ਹ ਦੇ ਵਿੱਚ ਨਹੀਂ ਭੇਜੇ ਜਾਣਗੇ। ਸੁਪਰੀਮ ਕੋਰਟ ਨੇ ਬਥੇਰੇ ਕੇਸਾਂ 'ਚ ਬੇਲ ਦਿੱਤੀ ਵੀ, ਐਂਡ ਉਸ ਤੋਂ ਬਾਅਦ ਸੁਪਰੀਮ ਕੋਰਟ ਨੇ ਇੱਕ ਫੈਸਲਾ ਲਿੱਤਾ ਕਿ ਹੁਣ ਅਸੀਂ ਪੂਰੇ ਲਾਅ ਨੂੰ ਕ੍ਰਿਸਟਲਾਈਜ਼ ਕਰਕੇ ਇੱਕ ਵਾਰੀ ਲੇ ਡਾਊਨ ਕਰ ਦੇਵਾਂਗੇ, ਜੋ ਪੂਰੀ ਕੰਟਰੀ ਦੀ ਸਾਰੀ ਕੋਰਟਾਂ ਤੇ ਲਾਗੂ ਹੋਏਗਾ, ਤੇ ਜਿੱਥੇ ਜਿੱਥੇ ਇਹ ਸਿਚੁਏਸ਼ਨ ਆ ਰਹੀ ਹੈ ਕਿ ਅਕਿਊਜ਼ਡ ਨੂੰ ਅਰੈਸਟ ਨਹੀਂ ਕੀਤਾ ਗਿਆ, ਉੱਥੇ ਕੋਈ ਕਨਫਿਊਜ਼ਨ ਨਾ ਹੋਵੇ ਤੇ ਪੇਸ਼ ਹੁੰਦਿਆਂ ਹੀ ਤੁਹਾਨੂੰ ਰਿਲੀਜ਼ ਕਰ ਦਿੱਤਾ ਜਾਵੇ ਇੱਕ ਬੌਂਡ ਤੇ। ਇੱਕ ਹੋਰ ਬਹੁਤ ਇੰਟਰਸਟਿੰਗ ਜਿਹੜੀ ਇੱਕ ਆਬਜ਼ਰਵੇਸ਼ਨ ਕੋਰਟ ਨੇ ਦਿੱਤੀ ਹੈ ਇਜ਼ ਕਿ ਜੇ ਨਾਨ ਬੇਲੇਬਲ ਵਾਰੰਟ ਇਸ਼ੂ ਹੋਣ ਤੋਂ ਬਾਅਦ ਵੀ ਅਕਿਊਜ਼ਡ ਅਪਲਾਈ ਕਰਦਾ ਹੈ ਤੇ ਉਹਨੇ ਕੈਂਸਲੇਸ਼ਨ ਆਫ ਬੇਲ ਅਪਲਾਈ ਕਰਨੀ, ਉਹਨੇ ਐਂਟੀਸਿਪੇਟਰੀ ਬੇਲ ਨਹੀਂ ਅਪਲਾਈ ਕਰਨੀ। ਸੋ cancellation of warrant we apply ਕਰਨਾ ਹੈ ਤੇ ਕੈਂਸਲੇਸ਼ਨ ਆਫ ਵਾਰੰਟ ਦੇ ਵਿੱਚ ਵੀ ਉਹਨੂੰ ਟਵਿਨ ਕੰਡੀਸ਼ਨ ਸੈਟੀਸਫਾਈ ਕਰਨ ਦੀ ਲੋੜ ਨਹੀਂ।
ਮਤਲਬ ਕੇਸ ਜਿਹੜਾ ਐਲੀਗੇਸ਼ਨਸ ਨੇ ਉਹਦਾ ਨਹੀਂ, ਉਹ ਆਪਣੀ ਜਿਹੜੀ ਪਰਸਨਲ ਐਕਸਪਲੇਨੇਸ਼ਨ ਹੋਏਗੀ ਉਹਦੀ।
ਉਹਨੂੰ ਇਹ ਨਹੀਂ ਸਾਬਿਤ ਕਰਨਾ ਕਿ ਮੈਂ ਬੇਗੁਨਾਹ ਤੇ ਤੁਸੀਂ ਇਸ ਕੰਕਲੂਜਨ ਤੇ ਪਹੁੰਚੋ ਕਿ ਮੈਂ ਇਨੋਸੈਂਟ ਹਾਂ।
ਸਰ, ਮਤਲਬ ਸੁਪਰੀਮ ਕੋਰਟ ਨੇ ਲਾਅ ਦੀ ਇੰਟਰਪ੍ਰੀਟੇਸ਼ਨ ਕੀਤੀ ਹੈ ਜਾਂ ਕੋਈ ਨਵੀਂ ਡਾਇਰੈਕਸ਼ਨ ਦਿੱਤੀ ਹੈ?
ਨਹੀਂ, ਸੁਪਰੀਮ ਕੋਰਟ ਨੇ ਲਾਅ ਦੀ ਇੰਟਰਪ੍ਰੀਟੇਸ਼ਨ ਕੀਤੀ ਹੈ।
ਇੰਟਰਪ੍ਰੀਟੇਸ਼ਨ ਕੀਤੀ ਹੈ।
ਜਿਹੜਾ ਕਿ ਬਹੁਤ ਟਾਈਮ ਤੋਂ ਆਰਗੂਮੈਂਟ ਚੱਲ ਰਹੀ ਸੀ, ਵੱਖਰੇ ਵੱਖਰੇ ਕੋਰਟਾਂ 'ਚ ਚੱਲ ਰਹੀ ਸੀ, ਸਿਰਫ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਨਹੀਂ ਸੀ। ਇਹ ਬਹਿਸ ਬਹੁਤ ਕੋਰਟਾਂ 'ਚ ਹੋ ਰਹੀ ਹੈ। ਕਈ ਕੋਰਟ ਬਿਲਕੁਲ ਬੇਲ ਨਹੀਂ ਸੀ ਦੇ ਰਹੇ। ਦਿੱਲੀ ਦੇ ਵਿੱਚ, ਬੰਬੇ ਦੇ ਵਿੱਚ ਤੇ ਗੁਜਰਾਤ ਦੇ ਵਿੱਚ ਮਾਈ ਐਕਸਪੀਰੀਅੰਸ is ਕਿ ਤੁਹਾਨੂੰ ਅਪੀਅਰ ਹੁੰਦਿਆਂ ਹੀ ਬੇਲ ਮਿਲ ਜਾਂਦੀ ਹੈ ਜੇ ਤੁਹਾਨੂੰ ED ਨੇ ਅਰੈਸਟ ਨਹੀਂ ਕੀਤਾ।
babushahi times ਸਭ ਦਾ ਸਵਾਗਤ ਹੈ। ਮੈਂ baljitballi, editor Babushahi network, Tirchhi Nazar media. ED, enforcement directorate ਬਹੁਤ ਚਰਚਾ 'ਚ ਅੱਜ ਕੱਲ੍ਹ ਪਿਛਲੇ ਕਾਫੀ ਸਮੇਂ ਤੋਂ। ED ਦੇ ਰੋਲ ਬਾਰੇ, ED ਦੀ ਪਰਫਾਰਮੈਂਸ ਬਾਰੇ, ED ਦੀ ਵਰਤੋਂ ਦੁਰਵਰਤੋਂ ਬਾਰੇ ਬਹੁਤ ਤਿੱਖਾ ਵਾਦ ਵਿਵਾਦ ਚੱਲ ਰਿਹਾ ਇਹਨਾਂ ਦਿਨਾਂ 'ਚ ਕਿ ED ਦੀ ਵਰਤੋਂ ਸਹੀ ਹੋ ਰਹੀ, ਨਹੀਂ ਹੋ ਰਹੀ। ਤੇ ED ਨਾਲ ਸੰਬੰਧਿਤ ਜਿਹੜੇ ਕੇਸ ਨੇ ਉਹ ਇਸ ਵੇਲੇ ਮੈਨੂੰ ਲੱਗਦਾ ਕਿ ਅਦਾਲਤਾਂ ਦੇ ਵਿੱਚ ਕਾਫੀ ਗਿਣਤੀ 'ਚ ਹੋਣੇ ਆ, ਹੇਠਾਂ ਤੋਂ ਲੈ ਕੇ ਉੱਪਰ ਤੱਕ।
ਤੇ ਇਸ ਦੌਰਾਨ ਹੀ ED ਦਾ ਜਦੋਂ ਇਹ ਕੰਟਰੋਵਰਸੀ ਚੱਲ ਰਹੀ ਹੈ, ਵਿਵਾਦ ਚੱਲ ਰਿਹਾ ਕਿ ਉਹਦੀ ਵਰਤੋਂ ਕਿਸ ਤਰ੍ਹਾਂ ਹੋ ਰਹੀ ਹੈ, ਇਹ ਐਲੀਗੇਸ਼ਨ ਲੱਗਦੇ ਨੇ ਕਿ ਉਹਦੀ ਵਰਤੋਂ ਜਿਹੜੀ ਹੈ ਉਹ ਸਿਆਸੀ ਮੰਤਵਾਂ ਲਈ ਹੋ ਰਹੀ ਹੈ, ਇਹ ਐਲੀਗੇਸ਼ਨ ਵੀ ਲੱਗਦੇ ਨੇ। ਇਸ ਦੌਰਾਨ ਚ ਸੁਪਰੀਮ ਕੋਰਟ ਵੱਲੋਂ ਇੱਕ ਬਹੁਤ ਹੀ ਅਹਿਮ ਜਿਹੜਾ ਫੈਸਲਾ ਆਇਆ ਹੈ, ਜੱਜਮੈਂਟ ਆਈ ਹੈ, ਜਿਹੜੇ ED ਦੀਆਂ ਪਾਵਰਸ ਬਾਰੇ ਔਰ ED ਦੀਆਂ ਅਰੈਸਟ ਦੀਆਂ ਪਾਵਰਸ ਬਾਰੇ। ਸਾਡੇ ਕਾਫੀ ਮੀਡੀਆ ਨੇ ਤਾਂ ਇਸ ਤਰ੍ਹਾਂ ਦੀ ਇਹਨੂੰ ਪੇਸ਼ ਕੀਤਾ ਕਿ ED ਦੇ ਪਰ ਕੁਤਰੇ, ਖੰਭ ਕੁਤਰੇ, ਪਾਵਰ ਕੰਟਰੋਲ, ਇਸ ਤਰ੍ਹਾਂ ਦੀਆਂ ਹੈਡਲਾਈਨਸ ਲੱਗੀਆਂ ਨੇ। ਸੁਪਰੀਮ ਕੋਰਟ ਦਾ ਜੋ ਫੈਸਲਾ, ਜੱਜਮੈਂਟ ਹੈ, ਉਹ ਅਸੀਂ ਰਿਪੋਰਟ ਵੀ ਕਰ ਚੁੱਕੇ ਹਾਂ। ਪਰ ਇਹ ਫੈਸਲੇ ਦਾ ਵੇਰਵਾ ਕੀ ਹੈ, ਕਿੱਥੋਂ ਕਿਵੇਂ ਸ਼ੁਰੂ ਹੋਇਆ, ਕਿਵੇਂ ਸੁਪਰੀਮ ਕੋਰਟ ਗੱਲ ਪਹੁੰਚੀ ਤੇ ਇਸ ਦੀਆਂ ਹੁਣ ਇੰਪਲੀਕੇਸ਼ਨਸ ਕੀ ਨੇ? ਭਾਵ ਕਿ ED ਦੇ ਨਾਲ ਸੰਬੰਧਿਤ ਜਿਹੜੇ ਕੇਸ ਨੇ, ਜਿਹੜੇ ਐਨਫੋਰਸਮੈਂਟ ਡਾਇਰੈਕਟੋਰੇਟ ਨੇ ਚਲਾਨ ਪੇਸ਼ ਕੀਤੇ ਨੇ ਜਾਂ ਬੰਦੇ ਫੜੇ ਨੇ ਜਾਂ ਫੜੇ ਜਾਣੇ ਹੈ, ਉਸ ਮਾਮਲੇ 'ਚ ਜਿਹੜਾ ਮਨੀ ਲਾਂਡਰਿੰਗ ਦਾ ਜਿਹੜਾ ਐਕਟ ਹੈ, ਉਸ ਬਾਰੇ ਉਹਦਾ ਅਸਰ ਕੀ ਪਏਗਾ ਇਸ ਸੁਪਰੀਮ ਕੋਰਟ ਦੀ ਜੱਜਮੈਂਟ ਦਾ, ਇਸ ਬਾਰੇ ਜਾਣਨਾ ਤੇ ਸਮਝਣਾ ਜ਼ਰੂਰੀ ਹੈ। ਸੋ ਇਸ ਲਈ ਸਾਡੇ ਨਾਲ ਮੌਜੂਦ ਨੇ ਹਰਸ਼ਿਤ ਸੇਠੀ, ਸੁਪਰੀਮ ਕੋਰਟ ਦੇ ਐਡਵੋਕੇਟ ਨੇ, ਜਿਹੜੇ ਕਿ ਇਸ ਕੇਸ ਨਾਲ, ਇਸ ਜੱਜਮੈਂਟ ਨਾਲ ਬਹੁਤ ਸਿੱਧੇ ਤੌਰ ਤੇ ਜੁੜੇ ਹੋਏ ਨੇ ਤੇ ਅਸੀਂ ਉਹਨਾਂ ਤੋਂ ਜਾਣਾਂਗੇ ਇਸ ਨਾਲ ਸੰਬੰਧਿਤ ਸਵਾਲਾਂ ਬਾਰੇ। ਹਰਸ਼ਿਤ, welcome.
ਧੰਨਵਾਦ।
ਫੈਸਲੇ ਦੀ ਪਹਿਲਾਂ ਤਾਂ ਥੋੜਾ ਜਿਹਾ ਬਰੀਫ ਜਿਹੜਾ ਐਕਸਪਲੇਨ ਕਰ ਦਿਓ ਕਿ ਫੈਸਲਾ ਜੋ ਹੋਇਆ ਉਹ ਕੀ ਹੋਇਆ, ਮਤਲਬ ਉਹਦਾ ਜਿਹੜਾ ਵਿਆਖਿਆ ਜਿਵੇਂ ਕਰਨੀ ਹੈ ਨਾ ਵੀ ਆਪਾਂ ਆਮ ਭਾਸ਼ਾ 'ਚ, ਮਤਲਬ ਲੀਗਲ ਭਾਸ਼ਾ 'ਚ ਤਾਂ ਆਮ ਭਾਸ਼ਾ 'ਚ ਕਰਨੀ ਹੁੰਦੀ ਹੈ।
ਜੇ ਆਮ ਭਾਸ਼ਾ 'ਚ ਦਸੀਏ ਤੇ ਜਿਹੜਾ ਫੈਸਲਾ ਹੋਇਆ ਉਹਦੇ ਨਾਲ ਹੁਣ ਕਾਨੂੰਨ ਦੇ ਵਿੱਚ ਕੋਈ ਕਨਫਿਊਜ਼ਨ ਨਹੀਂ ਰਹਿ ਗਈ ਹੈ। ਹੁਣ ਕਲੈਰਿਟੀ ਹੈ ਕਿ ਜਿੱਥੇ ਇੱਕ ਅਕਿਊਜ਼ਡ ਨੂੰ ED ਨੇ ਅਰੈਸਟ ਨਹੀਂ ਕੀਤਾ, ਉਹਨੂੰ ਅਪੀਅਰੈਂਸ ਤੋਂ ਬਾਅਦ ਕਸਟਡੀ ਦੇ ਵਿੱਚ ਨਹੀਂ ਲਿੱਤਾ ਜਾ ਸਕਦਾ। ਉਹਨੂੰ ਰਿਲੀਜ਼ ਕਰਨਾ ਪੈਣਾ ਹੈ ਜਦੋਂ ਉਹ ਪੇਸ਼ ਹੋ ਗਿਆ ਸਮਨ ਤੋਂ ਬਾਅਦ ਕੋਰਟ ਦੇ ਵਿੱਚ। ਸੋ ਪਹਿਲਾਂ ਕੀ ਸੀ, ਜਿਸ ਤਰੀਕੇ ਨਾਲ ਮੈਟਰ ਸੁਪਰੀਮ ਕੋਰਟ 'ਚ ਪਹੁੰਚੇ, ਉੱਥੇ ਜਿੱਥੇ ਵੀ ED investigation complete ਕਰਕੇ ਪ੍ਰੋਸੀਕਿਊਸ਼ਨ ਕੰਪਲੇਂਟ ਕੋਰਟ ਦੇ ਵਿੱਚ, ਅਦਾਲਤ ਦੇ ਵਿੱਚ ਫਾਈਲ ਕਰਦੀ ਸੀ,
ਠੀਕ ਹੈ,
ਹਰ ਅਕਿਊਜ਼ਡ ਨੂੰ ਅਰੈਸਟ ਨਹੀਂ ਸੀ ਕੀਤਾ ਜਾਂਦਾ। ਜੇ ਕੇਸ 'ਚ 11 ਅਕਿਊਜ਼ਡ ਹੈ ਤੇ ਇੱਕ ਅਕਿਊਜ਼ਡ ਨੂੰ ਅਰੈਸਟ ਕੀਤਾ, 10 ਨੂੰ ਅਕਿਊਜ਼ਡ ਨੂੰ ਅਰੈਸਟ ਨਹੀਂ ਕੀਤਾ, ਸੋ 10 ਦੇ 10 ਜੇਲ੍ਹ ਦੇ ਵਿੱਚ ਨਹੀਂ ਭੇਜੇ ਜਾਣਗੇ।
ਇਹ ਬਹਿਸ ਸ਼ੁਰੂ ਤੋਂ ਕੀਤੀ ਜਾਂਦੀ ਸੀ, ਬਟ ਕੁਝ ਕੋਰਟਾਂ ਨੇ ਉਸ ਚੀਜ਼ ਨੂੰ ਨਹੀਂ ਮੰਨਿਆ ਤੇ ਬੇਲ ਐਪਲੀਕੇਸ਼ਨਸ ਡਿਸਮਿਸ ਕੀਤੀਆਂ, ਇਹ ਕਹਿ ਕੇ ਕਿ ਸੈਕਸ਼ਨ 45 ਦੇ ਥੱਲੇ ਜਿਹੜੀ ਟਵਿਨ ਕੰਡੀਸ਼ਨਸ ਹੈ ਕਿ ਤੁਹਾਨੂੰ ਇਹ ਸਾਬਿਤ ਕਰਨਾ ਪੈਣਾ ਬੇਲ ਦੇ ਸਟੇਜ ਤੇ ਕਿ ਮੈਂ ਬਿਲਕੁਲ ਬੇਗੁਨਾਹ ਹਾਂ ਤੇ ਮੈਂ ਬਿਲਕੁਲ ਕੋਈ ਅਫੈਂਸ ਨਹੀਂ ਕੀਤਾ ਤੇ ਕੋਰਟ ਇਸ ਫੈਸਲੇ ਤੇ ਪਹੁੰਚੇ, ਉਸ ਤੋਂ ਬਾਅਦ ਹੀ ਤੁਹਾਨੂੰ ਛੱਡਿਆ ਜਾਏਗਾ, ਇਹ ਕਹਿ ਕੇ ਪਟੀਸ਼ਨ ਡਿਸਮਿਸ ਕੀਤੀ ਜਾਂਦੀ ਸੀ। ਸੋ ਉਹ ਮਾਮਲਾ ਹਾਈ ਕੋਰਟ ਪਹੁੰਚਿਆ ਤੇ ਹਾਈ ਕੋਰਟ ਦੇ ਵਿੱਚ ਵੀ ਪਟੀਸ਼ਨ ਡਿਸਮਿਸ ਕੀਤੀ ਗਈਆਂ ਐਂਟੀਸਪੇਟਰੀ ਬੇਲਸ ਦੀਆਂ ਕਿ ਸੈਕਸ਼ਨ 45 ਲਾਗੂ ਹੋਏਗਾ ਤੇ ਤੁਹਾਨੂੰ ਈਵਨ if ਤੁਹਾਨੂੰ ਅਰੈਸਟ ਨਹੀਂ ਕੀਤਾ ਗਿਆ ਤਾਂ ਵੀ ਤੁਹਾਨੂੰ ਸੈਕਸ਼ਨ 45 ਸੈਟੀਸਫਾਈ ਕਰਨ ਤੋਂ ਬਾਅਦ ਹੀ ਬੇਲ ਦਿੱਤੀ ਜਾਏਗੀ।
ਠੀਕ ਹੈ।
ਇਸ ਕਾਰਨ ਬਥੇਰੀਆਂ ਪਟੀਸ਼ਨਾਂ ਸੁਪਰੀਮ ਕੋਰਟ ਪਹੁੰਚੀਆਂ ਫਰੋਮ Punjab, ਮੱਧ ਪ੍ਰਦੇਸ਼, ਬਿਹਾਰ, ਉੱਤਰ ਪ੍ਰਦੇਸ਼, ਤੇ ਉਸ ਤੋਂ ਬਾਅਦ ਸੁਪਰੀਮ ਕੋਰਟ ਨੇ ਬਥੇਰੇ ਕੇਸਾਂ 'ਚ ਬੇਲ ਦਿੱਤੀ ਵੀ। ਐਂਡ ਉਸ ਤੋਂ ਬਾਅਦ ਸੁਪਰੀਮ ਕੋਰਟ ਨੇ ਇੱਕ ਫੈਸਲਾ ਲਿੱਤਾ ਕਿ ਹੁਣ ਅਸੀਂ ਪੂਰੇ ਲਾਅ ਨੂੰ ਕ੍ਰਿਸਟਲਾਈਜ਼ ਕਰਕੇ ਇੱਕ ਵਾਰੀ ਲੇ ਡਾਊਨ ਕਰ ਦੇਵਾਂਗੇ, ਜੋ ਪੂਰੀ ਕੰਟਰੀ ਦੀ ਸਾਰੀ ਕੋਰਟਾਂ ਤੇ ਲਾਗੂ ਹੋਏਗਾ, ਤੇ ਜਿੱਥੇ ਜਿੱਥੇ ਇਹ ਸਿਚੁਏਸ਼ਨ ਆ ਰਹੀ ਹੈ ਕਿ ਅਕਿਊਜ਼ਡ ਨੂੰ ਅਰੈਸਟ ਨਹੀਂ ਕੀਤਾ ਗਿਆ, ਉੱਥੇ ਕੋਈ ਕਨਫਿਊਜ਼ਨ ਨਾ ਹੋਵੇ ਤੇ ਪੇਸ਼ ਹੁੰਦਿਆਂ ਹੀ ਤੁਹਾਨੂੰ ਰਿਲੀਜ਼ ਕਰ ਦਿੱਤਾ ਜਾਵੇ ਇੱਕ ਬੌਂਡ ਤੇ। ਸੋ ਇਸ ਕਰਕੇ ਔਨ 1 ਮਾਰਚ, 1 ਮਾਰਚ ਨੂੰ ਇੱਕ ਆਰਡਰ ਪਾਸ ਕੀਤਾ ਗਿਆ ਐਸੇ ਮੈਟਰ ਦੇ ਵਿੱਚ, ਜਿੱਥੇ ਕੋਰਟ ਨੇ ਇੱਕ ਇਸ਼ੂ ਫਰੇਮ ਕੀਤਾ।
ਮਤਲਬ ਇੱਕ ਤਾਂ ਕੱਲ ਹੋਇਆ, ਇੱਕ 1 ਮਾਰਚ ਨੂੰ ਕੀਤਾ ਪਹਿਲਾ ਆਰਡਰ।
ਇੱਕ ਆਰਡਰ ਪਾਸ ਹੋਇਆ ਜਿਹਦੇ ਵਿੱਚ ਕੋਰਟ ਨੇ ਇੱਕ ਪ੍ਰਾਈਮਾ ਫੇਸਾਈ ਓਪੀਨੀਅਨ ਦਿੱਤਾ ਕਿ ਇੱਕ ਅਕਿਊਜ਼ਡ ਜਿਹਨੂੰ ਅਰੈਸਟ ਨਹੀਂ ਕੀਤਾ ਗਿਆ ਤੇ ਇਨਵੈਸਟੀਗੇਸ਼ਨ ਕੰਪਲੀਟ ਹੋਣ ਤੋਂ ਬਾਅਦ ਉਹਨੂੰ ਬੇਲ ਐਪਲੀਕੇਸ਼ਨ ਫਾਈਲ ਕਰਨ ਦੀ ਲੋੜ ਵੀ ਹੈ ਜਾਂ ਨਹੀਂ, ਤੇ ਜੇ ਉਹਨੂੰ ਬੇਲ ਐਪਲੀਕੇਸ਼ਨ ਫਾਈਲ ਕਰਨ ਦੀ ਲੋੜ ਹੈ ਤੇ ਉਸ ਦੇ ਵਿੱਚ ਟਵਿਨ ਕੰਡੀਸ਼ਨਸ ਜਿਹੜੀਆਂ ਹੈ ਉਹ ਅਪਲਾਈ ਕਰਨਗੀਆਂ ਕਿ ਨਹੀਂ ਕਰਨਗੀਆਂ। ਸੋ ਦੋ ਇਸ਼ੂਜ਼ ਫਰੇਮ ਕੀਤੇ ਗਏ ਤੇ ਉਹਨਾਂ ਦੋ ਇਸ਼ੂਜ਼ ਤੇ ਕੋਰਟ ਨੇ ਹੁਣ ਕੱਲ ਫੈਸਲਾ ਦਿੱਤਾ, ਜਿਹਦੇ 'ਚ 10 ਕਨਕਲੂਜਨ ਦਿੱਤੇ। ਸੋ ਉਹਨਾਂ 10 ਕਨਕਲੂਜਨਸ 'ਚ ਜਿਹੜਾ ਆਪਰੇਟਿਵ ਪੋਰਸ਼ਨ ਹੈ, ਉਹ ਇਹ ਹੈ ਕਿ ਜਿੱਥੇ ਇੱਕ ਅਕਿਊਜ਼ਡ ਨੂੰ ਅਰੈਸਟ ਨਹੀਂ ਕੀਤਾ ਗਿਆ ਤੇ ਇਨਵੈਸਟੀਗੇਸ਼ਨ ਕੰਪਲੀਟ ਕਰਨ ਤੋਂ ਬਾਅਦ ਕੰਪਲੇਂਟ ਫਾਈਲ ਕਰ ਦਿੱਤੀ ਅਦਾਲਤ ਦੇ ਵਿੱਚ, ਤਾਂ ਸਭ ਤੋਂ ਪਹਿਲਾਂ ਤੇ ਉਹਦੇ ਅਗੇਂਸਟ ਵਾਰੰਟ ਨਹੀਂ ਇਸ਼ੂ ਕਰੇਗੀ, ਸਭ ਤੋਂ ਪਹਿਲਾਂ ਸਮਨ ਇਸ਼ੂ ਕਰੇਗੀ।
ਠੀਕ ਹੈ।
ਜੇ ਉਹ ਸਮਨ ਤੇ ਪੇਸ਼ ਹੋ ਜਾਂਦਾ ਹੈ ਤੇ ਸੈਕਸ਼ਨ 88 ਦੇ ਥੱਲੇ ਉਹਨੂੰ ਬੌਂਡ ਲੈ ਕੇ ਕਿ ਮੈਂ ਹਰ ਅਗਲੀ ਡੇਟ ਤੇ ਪੇਸ਼ ਹੁੰਦਾ ਰਵਾਂਗਾ, ਉਹਨੂੰ ਰਿਲੀਜ਼ ਕਰ ਦਿੱਤਾ ਜਾਏਗਾ।
ਠੀਕ ਹੈ।
ਤੇ ਇਸ ਪ੍ਰੋਸੈਸ ਦੇ ਵਿੱਚ ਬੇਲ ਐਪਲੀਕੇਸ਼ਨ ਫਾਈਲ ਕਰਨ ਦੀ ਲੋੜ ਨਹੀਂ ਹੈ। ਸਿੰਸ ਬੇਲ ਐਪਲੀਕੇਸ਼ਨ ਫਾਈਲ ਕਰਨ ਦੀ ਲੋੜ ਨਹੀਂ ਹੈ, ਟਵਿਨ ਕੰਡੀਸ਼ਨ ਜਿਹੜੀਆਂ ਹੈਗੀਆਂ ਕਿ ਤੁਹਾਨੂੰ ਸਾਬਿਤ ਕਰਨਾ ਪੈਣਾ ਕਿ ਮੈਂ ਕੋਈ ਅਫੈਂਸ ਨਹੀਂ ਕਮਿਟ ਕੀਤਾ, ਉਹ ਸੈਟੀਸਫਾਈ ਕਰਨ ਦੀ ਲੋੜ ਨਹੀਂ ਹੈ।
ਨਹੀਂ ਲੈ, ਠੀਕ ਹੈ।
ਸੋ ਜੇ ਇੱਕ ਅਕਿਊਜ਼ਡ ਪੇਸ਼ ਹੋ ਜਾਂਦਾ ਹੈ, ਉਹਨੂੰ ਰਿਲੀਜ਼ ਕਰ ਦੇਣਾ ਚਾਹੀਦਾ ਹੈ ਇੱਕ ਬੌਂਡ ਲੈ ਕੇ। ਜੇ ਅਕਿਊਜ਼ਡ ਪੇਸ਼ ਨਹੀਂ ਹੁੰਦਾ ਤਾਂ ਵੀ ਤੁਸੀਂ ਪਹਿਲਾਂ ਬੇਲੇਬਲ ਵਾਰੰਟ ਇਸ਼ੂ ਕਰਨਾ ਹੈ, ਤੇ ਬੇਲੇਬਲ ਵਾਰੰਟ ਦੀ ਸਰਵਿਸ ਤੋਂ ਬਾਅਦ ਵੀ ਜੇ ਅਕਿਊਜ਼ਡ ਨਹੀਂ ਆਂਦਾ, ਫਿਰ ਨਾਨ ਬੇਲੇਬਲ ਵਾਰੰਟ ਇਸ਼ੂ ਕਰਨਾ ਹੈ। ਇੱਕ ਹੋਰ ਬਹੁਤ ਇੰਟਰਸਟਿੰਗ ਜਿਹੜੀ ਇੱਕ ਆਬਜ਼ਰਵੇਸ਼ਨ ਕੋਰਟ ਨੇ ਦਿੱਤੀ ਹੈ ਇਜ਼ ਕਿ ਜੇ ਨਾਨ ਬੇਲੇਬਲ ਵਾਰੰਟ ਇਸ਼ੂ ਹੋਣ ਤੋਂ ਬਾਅਦ ਵੀ ਅਕਿਊਜ਼ਡ ਅਪਲਾਈ ਕਰਦਾ ਹੈ ਤੇ ਉਹਨੇ ਕੈਂਸਲੇਸ਼ਨ ਆਫ ਬੇਲ ਅਪਲਾਈ ਕਰਨੀ, ਉਹਨੇ ਐਂਟੀਸਿਪੇਟਰੀ ਬੇਲ ਨਹੀਂ ਅਪਲਾਈ ਕਰਨੀ। ਸੋ ਕੈਂਸਲੇਸ਼ਨ ਆਫ ਵਾਰੰਟ we apply ਕਰਨਾ ਹੈ ਤੇ ਕੈਂਸਲੇਸ਼ਨ ਆਫ ਵਾਰੰਟ ਦੇ ਵਿੱਚ ਵੀ ਉਹਨੂੰ ਟਵਿਨ ਕੰਡੀਸ਼ਨ ਸੈਟੀਸਫਾਈ ਕਰਨ ਦੀ ਲੋੜ ਨਹੀਂ ਹੈ।
ਠੀਕ ਹੈ।
ਇਨ ਅ ਵੇ ਉਹਨੂੰ ਸਿਰਫ ਇਹੀ ਦੱਸਣਾ ਹੈ ਕਿ ਮੈਂ ਕਿਉਂ ਪੇਸ਼ ਨਹੀਂ ਹੋ ਸਕਿਆ।
ਕਿਉਂ, ਮਤਲਬ ਕੇਸ ਜਿਹੜਾ ਐਲੀਗੇਸ਼ਨਸ ਨੇ ਉਹਦਾ ਨਹੀਂ, ਉਹ ਆਪਣੀ ਜਿਹੜੀ ਪਰਸਨਲ ਐਕਸਪਲੇਨੇਸ਼ਨ ਹੋਏਗੀ ਉਹਦੀ।
ਉਹ ਇਹ ਨਹੀਂ ਦੱਸਣਾ। ਉਹਨੂੰ ਇਹ ਨਹੀਂ ਸਾਬਿਤ ਕਰਨਾ ਕਿ ਮੈਂ ਬੇਗੁਨਾਹ ਹਾਂ ਤੇ ਤੁਸੀਂ ਇਸ ਕੰਕਲੂਜਨ ਤੇ ਪਹੁੰਚੋ ਕਿ ਮੈਂ ਇਨੋਸੈਂਟ ਹਾਂ। ਸੋ ਇਸ ਕਰਕੇ ਇਹ ਬਹੁਤ ਹੀ ਸਿਗਨੀਫੀਕੈਂਟ ਫੈਸਲਾ ਹੈ, ਜਿੱਥੇ ਪਹਿਲਾਂ ਬੇਲ ਐਪਲੀਕੇਸ਼ਨਸ ਫਾਈਲ ਹੁੰਦੀਆਂ ਸੀ ਤੇ ਅਪੋਜ਼ ਕੀਤੀ ਜਾਂਦੀ ਸੀ ਕਿ ਨਹੀਂ, ਤੁਸੀਂ ਪਹਿਲਾਂ ਦੱਸੋ ਕਿ ਵੀ ਤੁਸੀਂ ਬੇਗੁਨਾਹ ਹੋ ਤੇ ਉਸ ਤੋਂ ਬਾਅਦ ਹੀ ਤੁਹਾਨੂੰ ਬੇਲ ਦਿੱਤੀ ਜਾਏਗੀ, ਭਾਵੇਂ ਤੁਹਾਨੂੰ ED ਨੇ ਅਰੈਸਟ ਕੀਤਾ ਤੇ ਨਹੀਂ ਕੀਤਾ। ਸੋ ਜਿਹੜੇ ਅਕਿਊਜ਼ਡ ਨੂੰ ਅਰੈਸਟ ਕੀਤਾ ਗਿਆ ਹੈ ਤੇ ਵਰਸਸ ਜਿਹੜੇ ਅਕਿਊਜ਼ਡ ਨੂੰ ਅਰੈਸਟ ਨਹੀਂ ਕੀਤਾ ਗਿਆ, ਉਹਨਾਂ ਦਾ treatment has to be different. ਉਹਨਾਂ ਨੂੰ ਇੱਕ ਤਰੀਕੇ ਨਾਲ ਨਹੀਂ ਟਰੀਟ ਕੀਤਾ ਜਾ ਸਕਦਾ। ਸੋ ਇਸ ਕਰਕੇ ਕੋਰਟ ਨੇ ਬੜਾ ਇਹ ਫੈਸਲਾ ਦਿੱਤਾ ਕਿ ਅੱਗੇ ਤੋਂ ਇਹੋ ਜਿਹੀ ਪਟੀਸ਼ਨਸ ਜਿਹੜੀਆਂ ਹੈ ਉਹ ਸੁਪਰੀਮ ਕੋਰਟ ਤੱਕ ਨਾ ਪਹੁੰਚਣ ਤੇ ਇਹ ਸੈਸ਼ਨ ਕੋਰਟ ਦੇ ਲੈਵਲ ਤੇ ਹੀ ਇਹਨਾਂ ਨੂੰ ਰਿਲੀਜ਼ ਕਰਕੇ ਉੱਥੇ ਮੈਟਰ ਡਿਸਪੋਜ਼ ਆਫ ਹੋ ਜਾਵੇ।
ਕਿੰਨੇ ਕੁ ਕੇਸ ਇਸ ਤਰ੍ਹਾਂ ਦੇ ਹੈ ਸੀ? ਇੱਕ ਤਾਂ ਇਹ ਮੇਰੇ ਦੋ ਸਵਾਲ ਨੇ। ਇੱਕ ਤਾਂ ਕਿੰਨੇ ਕੁ ਕੇਸ ਇਸ ਤਰ੍ਹਾਂ ਦੇ ਸੀ, ਦੂਸਰਾ ਹੈਗਾ ਕਿ ਤੁਸੀਂ ਇਹਦੇ ਨਾਲ ਕਿਸ ਤਰ੍ਹਾਂ ਜੁੜੇ ਹੋਏ ਸੀ, ਤੁਸੀਂ ਕਿਹੜੇ ਕੋਈ ਜਿਹੜੇ ਵੀ ਕੇਸ ਨੂੰ ਪੈਰਵਾਈ ਕਰ ਰਹੇ ਸੀ, ਕਿਸ ਤਰ੍ਹਾਂ ਸੀ ਤੁਹਾਡਾ?
ਮੈਂ ਇਹਨਾਂ ਸਾਰੇ ਕੇਸਿਸ 'ਚ ਕਾਉਂਸਲ ਰਿਹਾ। ਅਰਾਊਂਡ 7 ਕੇਸਿਸ ਸੀਗੇ ਕੱਲ, ਸੋ ਸੱਤਾਂ ਚੋਂ 6 ਦੇ ਵਿੱਚ ਮੈਂ ਕਾਉਂਸਲ ਹਾਂ ਐਂਡ ਤੇ ਉਹ ਸਾਰੇ ਦੇ ਸਾਰੇ ਕੇਸ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਅਰਾਈਜ਼ ਕੀਤੇ ਸੀ। ਪੰਜਾਬ ਹਰਿਆਣਾ ਹਾਈ ਕੋਰਟ ਦੀ ਇੱਕ ਜਜਮੈਂਟ ਸੀ ਜਿੱਥੇ ਐਂਟੀਸਿਪੇਟਰੀ ਬੇਲ ਡਿਸਮਿਸ ਕੀਤੀ ਗਈ ਸੀ ਸੱਤ ਤੇ ਸੱਤ ਦੇ ਸੱਤ ਕੇਸਾਂ 'ਚ ਇਹ ਲਿਖਿਆ ਗਿਆ ਸੀ ਕਿ ਐਂਟੀਸਿਪੇਟਰੀ ਬੇਲ ਉਦੋਂ ਹੀ ਮਿਲੇਗੀ ਤੁਹਾਨੂੰ ਜੇ ਟਵਿਨ ਕੰਡੀਸ਼ਨ ਸੈਟੀਸਫਾਈ ਕਰੋਗੇ। ਸੋ ਉਹਨਾਂ ਕੇਸਿਸ ਦੀ ਐਸਐਲਪੀ ਅਸੀਂ ਫਾਈਲ ਕੀਤੀ ਇਨ ਸੁਪਰੀਮ ਕੋਰਟ ਤੇ ਉਹਦੇ 'ਚ ਇਨੀਸ਼ੀਅਲੀ ਕੋਰਟ ਨੇ ਸਾਨੂੰ ਸਟੇ ਦਿੱਤੀ ਸਾਰੇ ਦੇ ਸਾਰੇ ਅਕਿਊਜ਼ਡ ਨੂੰ, ਉਹਨਾਂ ਨੂੰ ਪੇਸ਼ ਕਰਾਇਆ ਗਿਆ ਕੋਰਟ ਦੇ ਵਿੱਚ। ਉਸ ਤੋਂ ਪਹਿਲਾਂ ਵੀ ਬਹੁਤ ਟਾਈਮ ਪਹਿਲਾਂ ਤੋਂ ਇਹੋ ਜਿਹੀ ਪਟੀਸ਼ਨਾਂ ਫਾਈਲ ਹੋ ਰਹੀਆਂ ਸੀ, ਜਿੱਥੇ ਇੱਕ ਕੇਸ ਸਾਡਾ ਮੱਧ ਪ੍ਰਦੇਸ਼ ਤੋਂ, ਇੱਕ ਕੇਸ ਉੱਤਰ ਪ੍ਰਦੇਸ਼ ਤੋਂ, ਇੱਕ ਕੇਸ ਬਿਹਾਰ ਤੋਂ, ਜਿੱਥੇ ਜਿੱਥੇ ਬੇਲ ਰਿਜੈਕਟ ਹੋਈ ਡਿਸਪਾਈਟ ਕਿ ਅਕਿਊਜ਼ਡ ਨੂੰ ਅਰੈਸਟ ਨਹੀਂ ਸੀ ਕੀਤਾ ਗਿਆ। ਸੋ ਉੱਥੇ ਮੈਂ ਅਪੀਅਰ ਹੋਇਆ in Supreme Court and we took bail for all such accused ਜਿੱਥੇ ਜਿੱਥੇ ਉਹ ਅਰੈਸਟ ਨਹੀਂ ਸੀ ਹੋਏ। ਤੇ at that stage Supreme Court ਨੇ ਐਂਟੀਸਿਪੇਟਰੀ ਬੇਲ ਵੀ ਦਿੱਤੀ, ਬਟ ਟਵਿਨ ਕੰਡੀਸ਼ਨ ਸੈਟੀਸਫਾਈ ਕੀਤੇ ਬਿਨਾਂ, because ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਟਵਿਨ ਕੰਡੀਸ਼ਨ ਲਾਗੂ ਨਹੀਂ ਹੁੰਦੀ। ਸੋ ਇੱਕ ਸੀਰੀਜ਼ ਆਫ ਆਰਡਰਸ ਪਾਸ ਹੁੰਦੇ ਰਹੇ time to time, after every 1 or 2 months ਇਹੋ ਜਿਹੀ ਪਟੀਸ਼ਨ ਇੱਕ ਆ ਜਾਂਦੀ ਸੀ। ਤੇ ਉਸ ਤੋਂ ਬਾਅਦ ਜਦੋਂ ਇਕੱਠੇ 7-8 ਕੇਸ ਆਏ ਤੇ ਕੋਰਟ ਨੂੰ ਲੱਗਿਆ ਕਿ ਇਹ ਇਸ਼ੂ ਹਰ ਦੂਸਰੇ ਤੀਸਰੇ ਦਿਨ ਅਰਾਈਜ਼ ਹੋ ਰਿਹਾ ਹੈ ਤੇ ਇਹ ਲਾਅ ਨੂੰ ਇੱਕੋ ਵਾਰ ਸੈਟਲ ਕਰ ਦੇਣਾ ਚਾਹੀਦਾ ਹੈ, ਸੋ that ਇਹ ਪਟੀਸ਼ਨ ਹਾਈ ਕੋਰਟ ਤੱਕ ਵੀ ਨਾ ਪਹੁੰਚਣ, let alone ਕਿ ਉਹ ਸੁਪਰੀਮ ਕੋਰਟ ਤੱਕ ਆਉਣ ਤੇ ਸੁਪਰੀਮ ਕੋਰਟ ਉਹਦੇ ਤੇ ਟਾਈਮ ਆਪਣਾ ਸਪੈਂਡ ਕਰੇ। ਇਹ ਇਸ਼ੂਜ਼ ਸੈਸ਼ਨ ਕੋਰਟ ਲੈਵਲ ਤੇ ਹੀ ਸੈਟਲ ਹੋ ਜਾਣੇ ਚਾਹੀਦੇ ਆ ਕਿ ਜਿੱਥੇ ਤੁਸੀਂ ਅਰੈਸਟ ਨਹੀਂ ਕੀਤਾ, you have to release that person on bail.
ਤੇ ਕੋਈ ਇਹਦੇ ਚ ਜਿਹੜੇ ਪ੍ਰੋਮੀਨੈਂਟ ਕੋਈ ਚਰਚਿਤ ਕੇਸ ਵੀ ਹੈਗੇ ਸੀ?
ਇਹਦੇ 'ਚ ਇੱਕ ਜਿਹੜਾ ਮੇਨ ਕੇਸ ਜਿਹਦੇ 'ਚ ਮੈਂ ਅਪੀਅਰ ਹੋ ਰਿਹਾ ਸੀ, ਉਹ ਸਾਡੇ Punjab ਦਾ ਹੀ ਕੇਸ ਹੈਗਾ, ਜਿਹਦੇ against, it was a case ਜਿੱਥੇ ਵਿਜੀਲੈਂਸ ਬਿਊਰੋ ਨੇ ਇੱਕ ਤਹਿਸੀਲਦਾਰ ਦੇ ਅਗੇਂਸਟ ਪ੍ਰੋਸੀਡਿੰਗ ਸ਼ੁਰੂ ਕੀਤੀਆਂ ਸੀ under the Prevention of Corruption Act, ਤੇ ਉਹਦੇ ਆਧਾਰ ਦੇ ਵਿੱਚ ED ਨੇ ਵੀ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ED ਨੇ ਆਪਣੀ ਪ੍ਰੋਸੀਕਿਊਸ਼ਨ ਫਾਈਲ ਕੀਤੀ। ਸੋ ਉਸ ਕੇਸ 'ਚ ਜਿਵੇਂ 11 ਅਕਿਊਜ਼ਡ ਸੀ, ਇੱਕ ਅਕਿਊਜ਼ਡ ਨੂੰ ਅਰੈਸਟ ਕੀਤਾ ਗਿਆ ਤੇ 10 ਅਕਿਊਜ਼ਡ ਨੂੰ ਅਰੈਸਟ ਨਹੀਂ ਕੀਤਾ ਗਿਆ। ਸੋ ਕੋਰਟ ਨੇ ਸਮਨ ਜਦੋਂ ਇਸ਼ੂ ਕੀਤੇ ਤੇ ਉਹਨਾਂ ਅਕਿਊਜ਼ਡ ਨੇ ਐਸ ਐਪਰੀਹੈਂਸ਼ਨ ਦੇ ਨਾਲ ਕਿ ਜੀ ਅਸੀਂ ਅਪੀਅਰ ਹੋਵਾਂਗੇ ਤੇ ਸਾਨੂੰ ਕੋਰਟ ਕਸਟਡੀ ਦੇ ਵਿੱਚ ਭੇਜ ਦੇਗਾ, because twin condition the objection ਆਂਦੀ ਹੈ ਜਦੋਂ ਅਸੀਂ ਬੇਲ ਫਾਈਲ ਕਰਾਂਗੇ। ਉਹਨਾਂ ਅਕਿਊਜ਼ਡ ਨੇ ਐਂਟੀਸਪੇਟਰੀ ਬੇਲ ਫਾਈਲ ਕੀਤੀ, ਜਿਹੜੀ ਸੈਸ਼ਨ ਕੋਰਟ ਨੇ ਰਿਜੈਕਟ ਕਰ ਦਿੱਤੀ। ਉਸ ਤੋਂ ਬਾਅਦ 19 ਦਸੰਬਰ 2023 ਨੂੰ ਪੰਜਾਬ ਹਰਿਆਣਾ ਹਾਈ ਕੋਰਟ ਨੇ ਵੀ ਡਿਸਮਿਸ ਕਰ ਦਿੱਤੀ। ਉਹਦੀ SLP ਮੈਂ ਫਾਈਲ ਕੀਤੀ, ਜਿਹੜੀ ਇਨੀਸ਼ੀਅਲੀ 11 ਜਨਵਰੀ ਨੂੰ ਅਸੀਂ ਇੱਕ ਸਟੇ ਲਿੱਤਾ, ਉਸ ਤੋਂ ਬਾਅਦ 16 ਜਨਵਰੀ ਨੂੰ ਲਿੱਤਾ ਤੇ ਸੀਰੀਜ਼ ਚੱਲਦੀ ਰਹੀ ਤੇ ਜਨਵਰੀ ਦੇ ਪੂਰੇ ਮਹੀਨੇ 'ਚ ਪੰਜ ਸੱਤ ਪਟੀਸ਼ਨਾਂ ਲੱਗੀਆਂ ਤੇ ਉਹਨਾਂ ਸਾਰਿਆਂ 'ਚ ਸੇਮ ਆਰਡਰ ਪਾਸ ਹੋਇਆ ਕਿ you will not be arrested ਤੇ ਤੁਸੀਂ ਕੋਰਟ ਦੇ ਵਿੱਚ ਅਪੀਅਰ ਹੋ। ਸੋ ਸਾਰੇ ਅਕਿਊਜ਼ਡ ਅਪੀਅਰ ਹੋਏ ਤੇ ਉਸ ਤੋਂ ਬਾਅਦ ਮੈਟਰ 1 ਮਾਰਚ ਨੂੰ ਜਦੋਂ ਲੱਗਿਆ ਤੇ 1 ਮਾਰਚ ਨੂੰ Supreme Court ਨੇ ਇੱਕ ਇਸ਼ੂ ਫਰੇਮ ਕੀਤਾ ਕਿ ਇਹੋ ਜਿਹੇ ਕੇਸ ਦੇ ਵਿੱਚ ਤੁਹਾਨੂੰ ਐਂਟੀਸਪੇਟਰੀ ਬੇਲ ਦੀ ਬਾਵਜੂਦ ਤੁਹਾਨੂੰ ਬੇਲ ਫਾਈਲ ਕਰਨ ਦੀ ਵੀ ਲੋੜ ਹੈਗੀ ਨਹੀਂ। ਵਨਸ you appear ਤੇ ਤੁਹਾਨੂੰ ਅਪੀਅਰੈਂਸ ਤੇ ਹੀ ਛੱਡ ਦੇਣਾ ਚਾਹੀਦਾ। ਤੁਹਾਨੂੰ ਬੇਲ ਐਪਲੀਕੇਸ਼ਨ ਫਾਈਲ ਕਰਕੇ ਵੀ it's a wastage of time ਕਿ ਤੁਸੀਂ ਬੇਲ ਐਪਲੀਕੇਸ਼ਨ ਫਾਈਲ ਕਰੋ, ਫਿਰ ਉਹਦੇ ਤੇ ਰਿਪਲਾਈ ਆਏ, ਜਦੋਂ ਕਿ ਲਾਅ ਕਲੀਅਰ ਹੈ ਕਿ ਸੈਕਸ਼ਨ 88 ਦੇ ਥੱਲੇ ਜਦੋਂ ਇੱਕ ਅਕਿਊਜ਼ਡ ਅਪੀਅਰ ਹੁੰਦਾ ਹੈ, ਉਹਨੂੰ ਛੱਡ ਦੇਣਾ ਚਾਹੀਦਾ।
ਸਰ, ਮਤਲਬ Supreme Court ਨੇ ਲਾਅ ਦੀ ਇੰਟਰਪ੍ਰੀਟੇਸ਼ਨ ਕੀਤੀ ਹੈ ਜਾਂ ਕੋਈ ਨਵੀਂ ਡਾਇਰੈਕਸ਼ਨ ਦਿੱਤੀ ਹੈ?
ਨਹੀਂ, Supreme Court ਨੇ ਲਾਅ ਦੀ ਇੰਟਰਪ੍ਰੀਟੇਸ਼ਨ ਕੀਤੀ ਹੈ।
ਇੰਟਰਪ੍ਰੀਟੇਸ਼ਨ ਕੀਤੀ ਹੈ।
ਜਿਹੜਾ ਕਿ ਬਹੁਤ ਟਾਈਮ ਤੋਂ ਆਰਗੂਮੈਂਟ ਚੱਲ ਰਹੀ ਸੀ, ਵੱਖਰੇ ਵੱਖਰੇ ਕੋਰਟਾਂ 'ਚ ਚੱਲ ਰਹੀ ਸੀ, ਸਿਰਫ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਨਹੀਂ ਸੀ। ਇਹ ਬਹਿਸ ਬਹੁਤ ਕੋਰਟਾਂ 'ਚ ਹੋ ਰਹੀ ਹੈ। ਕਈ ਕੋਰਟ ਬਿਲਕੁਲ ਬੇਲ ਨਹੀਂ ਸੀ ਦੇ ਰਹੇ। ਦਿੱਲੀ ਦੇ ਵਿੱਚ, ਬੰਬੇ ਦੇ ਵਿੱਚ ਤੇ ਗੁਜਰਾਤ ਦੇ ਵਿੱਚ ਮਾਈ ਐਕਸਪੀਰੀਅੰਸ is ਕਿ ਤੁਹਾਨੂੰ ਅਪੀਅਰ ਹੁੰਦਿਆਂ ਹੀ ਬੇਲ ਮਿਲ ਜਾਂਦੀ ਹੈ ਜੇ ਤੁਹਾਨੂੰ ED ਨੇ ਅਰੈਸਟ ਨਹੀਂ ਕੀਤਾ। ਸੋ ਉਹ ਸੀਰੀਜ਼ ਆਫ ਆਰਡਰਸ ਦਿੱਲੀ ਦੇ ਕੋਰਟਸ ਦੇ ਤੇ ਬੰਬੇ ਦੀ ਕੋਰਟਸ ਦੇ ਕੰਸਿਸਟੈਂਟਲੀ ਫਾਲੋ ਹੋ ਰਹੇ ਨੇ ਕਿ ਤੁਸੀਂ ਅਪੀਅਰ ਹੋਵੋਗੇ ਤੇ ਸੈਕਸ਼ਨ 88 ਦਾ ਬੌਂਡ ਲੈ ਕੇ ਤੁਹਾਨੂੰ ਛੱਡ ਦੇਣਗੇ, ਬਟ Punjab ਦੇ ਵਿੱਚ ਸਮਹਾਉ ਉਹ ਚੀਜ਼ ਫਾਲੋ ਨਹੀਂ ਸੀ ਹੋਈ।
ਅੱਛਾ, ਇਹਦੀ ਉਹ ਹੈ ਕਿ Punjab 'ਚ ਨਹੀਂ ਫਾਲੋ ਹੋ ਰਿਹਾ, ਮਤਲਬ ਇਹ ਪੰਜਾਬ ਹਰਿਆਣਾ ਤੇ ਜਿਹੜੀ ਹੈ।
Punjab ਦੇ ਵਿੱਚ ਇਹ ਪ੍ਰੋਸੀਜਰ ਫਾਲੋ ਨਹੀਂ ਸੀ ਹੋ ਰਿਹਾ, ਇਸ ਕਰਕੇ Punjab ਦੀ ਕੋਰਟ ਬੇਲ ਐਪਲੀਕੇਸ਼ਨ ਨੂੰ ਡਿਸਮਿਸ ਕਰ ਰਹੀ ਸੀ ਇਹ ਕਹਿ ਕੇ ਕਿ ਸੈਕਸ਼ਨ 45 ਲਾਗੂ ਹੁੰਦਾ ਹੈ। ਸੋ all those judgments are now in a way overruled ਤੇ Supreme Court ਨੇ ਕਹਿ ਦਿੱਤਾ ਕਿ ਵੀ ਸੈਕਸ਼ਨ 45 ਬਿਲਕੁਲ ਇਹੋ ਜਿਹੀ ਸਿਚੁਏਸ਼ਨ 'ਚ ਲਾਗੂ ਨਹੀਂ ਹੋਏਗਾ ਜਿੱਥੇ ਤੁਹਾਨੂੰ ਅਰੈਸਟ ਨਹੀਂ ਕੀਤਾ ਗਿਆ ਤੇ ਤੁਸੀਂ ਪੇਸ਼ ਹੋ।
Punjab ਦੇ ਕਿੰਨੇ ਕੁ ਕੇਸ ਹੋਣਗੇ ਮਤਲਬ ਕੋਈ ਹੈ ਕੋਈ ਅੰਦਾਜ਼ਾ ਜਾਂ ਗਿਣਤੀ, ਕਿੰਨੇ ਕੇਸ ਹੋਣਗੇ Punjab ਦੇ ਇਫੈਕਟ ਹੋਣਗੇ ਜਿਹੜੇ?
Punjab ਦੇ ਕੁਝ ਕੇਸ ਇਹੋ ਜਿਹੇ ਨੇ ਜਿਹੜੇ ਈਵਨ ਇਸ ਜੱਜਮੈਂਟ ਤੋਂ ਬਾਅਦ 14th March ਨੂੰ Punjab ਹਰਿਆਣਾ ਹਾਈ ਕੋਰਟ ਨੇ ਅਰਾਊਂਡ 12 ਜਾਂ 13 ਕੇਸਾਂ 'ਚ ਬੇਲ ਦਿੱਤੀ ਹੈ। ਉਹਦੇ 'ਚ ਵੀ ਮੈਂ ਅਪੀਅਰ ਹੋਇਆ ਸੀ ਉਹਨਾਂ ਸਾਰਿਆਂ ਕੇਸਾਂ 'ਚ। ਉਹ ਵੱਖਰੇ ਤਿੰਨ ਕੇਸ ਸੀ, ਇੱਕ ਇਰੀਗੇਸ਼ਨ ਸਕੈਮ ਦਾ ਕੇਸ ਹੈ, ਇੱਕ ਹੋਰ ਗਮਾਡਾ ਸਕੈਮ ਦਾ ਕੇਸ ਹੈ ਤੇ ਇੱਕ ਤੀਸਰਾ ਇੱਕ ਕੇਸ ਜਿਹੜਾ ਹਲੇ ਕੇ ਚੱਲ ਰਿਹਾ। ਸੋ ਉਹ ਡਿਫਰੈਂਟ ਕੇਸਿਸ ਦੇ ਵਿੱਚ Punjab ਹਰਿਆਣਾ ਹਾਈ ਕੋਰਟ ਨੇ ਵੀ ਬੇਲ ਦਿੱਤੀ, ਉਸ ਤੋਂ ਬਾਅਦ ਐਂਟੀਸਪੇਟਰੀ ਬੇਲ ਦਿੱਤੀ, ਇਹ ਲਿਖ ਕੇ ਕਿ ਜਿੱਥੇ ED ਨੇ ਅਰੈਸਟ ਨਹੀਂ ਕੀਤਾ, ਉੱਥੇ ਕਸਟਡੀ 'ਚ ਭੇਜਣ ਦੇ ਲਈ ਤੁਹਾਨੂੰ ਬਹੁਤ ਕੋਜੈਂਟ ਰੀਜ਼ਨ ਚਾਹੀਦਾ ਹੈ, ਜਿਹੜਾ ਉਹਨਾਂ ਕੇਸਾਂ 'ਚ ਨਾਨ ਐਗਜ਼ਿਸਟੈਂਟ ਸੀ। ਸੋ Punjab ਹਰਿਆਣਾ ਹਾਈ ਕੋਰਟ ਨੇ ਉਸ ਤੋਂ ਬਾਅਦ 14th March ਨੂੰ ਇੱਕ ਬਹੁਤ ਪੋਜ਼ਿਟਿਵ ਜੱਜਮੈਂਟ ਦਿੱਤੀ ਹੈ, ਜਿਹਦੇ 'ਚ ਅਰਾਊਂਡ 13 ਜਾਂ 14 ਕੇਸਾਂ 'ਚ ਉਹਨਾਂ ਨੇ ਐਂਟੀਸਪੇਟਰੀ ਬੇਲ ਗ੍ਰਾਂਟ ਕੀਤੀ ਸੀ।
ਸੋ ਇਨ ਫਿਊਚਰ ਇਹ ਬਹੁਤ ਕਨਫਿਊਜ਼ਨ ਦੂਰ ਹੋ ਗਿਆ, ਕਲੀਅਰ ਹੋ ਗਈਆਂ ਲਾਅ ਦਾ ਕੀ ਹੈ, ਤੇ ਇਹਦੇ ਮੁਤਾਬਕ ਤੁਸੀਂ ਜਦੋਂ ਵੀ PML ਦੇ ਅੰਡਰ ਕੋਗਨਾਈਜ਼ ਲੈ ਲਿਆ ਕੋਰਟ ਨੇ, ਸਪੈਸ਼ਲ ਕੋਰਟ ਨੇ, ਤੇ ਉਸ ਤੋਂ ਬਾਅਦ ਉਹਨੂੰ ਅਰੈਸਟ ਨਹੀਂ ਤੁਸੀਂ ਕਰ ਸਕਦੇ। ਬਹੁਤ ਕਲੀਅਰ ਹੋ ਗਿਆ ਨਾ?
ਬਿਲਕੁਲ clear. That was the purpose ਕਿ ਕੋਰਟ ਨੇ ਪਹਿਲਾਂ ਇੱਕ ਇਸ਼ੂ ਫਰੇਮ ਕੀਤਾ ਕਿ ਹੁਣ ਅਸੀਂ ਇਸ ਇਸ਼ੂ ਤੇ ਸੁਣਵਾਈ ਕਰਕੇ ਐਸੇ ਪੁਆਇੰਟ ਤੇ ਜੱਜਮੈਂਟ ਦੇਵਾਂਗੇ ਜਿਹਦੇ ਨਾਲ ਪੂਰੀ ਕੰਟਰੀ 'ਚ ਕਿਤੇ ਵੀ ਕੋਈ ਕਨਫਿਊਜ਼ਨ ਨਾ ਰਹਿ ਜਾਵੇ ਕਿ ਇੱਕ PMLA ਦੇ ਕੇਸ ਦੇ ਵਿੱਚ ਤੁਸੀਂ ਇਨਵੈਸਟੀਗੇਸ਼ਨ ਕੰਪਲੀਟ ਹੋਣ ਤੋਂ ਬਾਅਦ ਇੱਕ ਅਕਿਊਜ਼ਡ ਜਿਹੜਾ ਅਪੀਅਰ ਹੋ ਰਿਹਾ, ਜਿਹਨੂੰ ਅਰੈਸਟ ਨਹੀਂ ਕੀਤਾ ਗਿਆ ਸੀ, ਉਹਨੂੰ ਜੇਲ੍ਹ ਦੇ ਵਿੱਚ ਨਹੀਂ ਭੇਜੋਗੇ ਐਂਡ ਉਹਨੂੰ ਬੌਂਡ ਲੈ ਕੇ ਛੱਡ ਦਿੱਤਾ ਜਾਏਗਾ, ਪ੍ਰੋਵਾਈਡਡ ਉਹਨੇ ਇਨਵੈਸਟੀਗੇਸ਼ਨ ਦੇ ਟਾਈਮ ਤੇ ਕੋਆਪਰੇਸ਼ਨ ਕੀਤੀ।
ਬਹੁਤ ਸ਼ੁਕਰੀਆ ਹਰਸ਼ਿਤ। ਦੇਖੋ, ਬਹੁਤ ਇਹਨਾਂ ਨੇ ਕਲੀਅਰ ਸਪਸ਼ਟ ਕੀਤਾ ਕਿ Supreme Court ਦਾ ਜਿਹੜਾ ਜੱਜਮੈਂਟ ਹੈ, ਉਹਦੀਆਂ ਫਿਰ ਇਨ ਦਾ ਲੌਂਗ ਰਨ ਜਿਹੜੇ ਇਸ ਤੋਂ ਬਾਅਦ ਜਿੰਨੇ ED ਨਾਲ ਸੰਬੰਧਿਤ ਕੇਸ ਹੋਣਗੇ, ਜਿਨ੍ਹਾਂ ਦੇ ਵਿੱਚ ਕੋਰਟਸ ਨੇ, ਜਿਹੜੀਆਂ ਲੋਅਰ ਕੋਰਟਸ ਨੇ, ਉਹਨਾਂ ਨੇ ਲੈ ਲਿਆ ਕੋਗਨੀਜੈਂਸ ਵਿੱਚ ਅਰੈਸਟ ਨਹੀਂ ਹੋਏਗੀ। ਇਹ ਬਹੁਤ ਕਲੀਅਰ ਹੋ ਗਿਆ। Punjab ਦੇ ਵਿੱਚ ਇਹ ਜਿਹੜਾ ਇੰਪਲੀਮੈਂਟ ਜਾਂ ਇਹ ਕਹ ਲਓ ਕਿ ਇਹਦੀ ਐਕਸਪਲੇਨੇਸ਼ਨ ਕਨਫਿਊਜ਼ਨ ਸੀਗਾ, ਉਹ ਹੁਣ Supreme Court ਨੇ ਦੂਰ ਕਰਤਾ। ਤੇ ਇਹ ਜਿਹੜੀ ਪੂਰੀ ਦੀ ਪੂਰੀ ਜੱਜਮੈਂਟ ਹੈ, 1 ਮਾਰਚ ਵਾਲੀ ਵੀ ਤੇ ਜਿਹੜੀ ਇਸ ਤੋਂ ਬਾਅਦ ਹੁਣ ਤਾਜ਼ਾ ਆਈ ਹੈ, ਅਸੀਂ ਪੂਰੀ ਦੀ ਪੂਰੀ ਜੱਜਮੈਂਟ ਦੀਆਂ ਜਿਹੜੀਆਂ PDF ਜਿਹੜੀਆਂ ਉਹ ਡਰਾਈਵ ਲਿੰਕ ਦੇ ਰੂਪ ਚ ਅਸੀਂ ਆਪਣੇ babushahi ਨੈਟਵਰਕ ਤੇ, babushahi ਅੰਗਰੇਜ਼ੀ, babushahi ਪੰਜਾਬੀ ਦੇ ਵਿੱਚ ਅਸੀਂ ਪੋਸਟ ਕਰ ਦਿੱਤੀਆਂ, ਨਿਊਜ਼ ਵੀ ਕੀਤੀਆਂ ਤੇ ਇਸੇ ਤਰ੍ਹਾਂ ਹੀ ਜਿਹੜੀ ਹੋਰ ਅਪਡੇਟ ਜਿਹੜੀ ਇਸ ਨਾਲ ਸੰਬੰਧਿਤ ਉਹ ਅਸੀਂ ਕਰਦੇ ਰਵਾਂਗੇ। ਤੇ ਹਰਸ਼ਿਤ, ਬਹੁਤ ਸ਼ੁਕਰੀਆ, ਤੁਸੀਂ ਐਕਸਪਲੇਨ ਕੀਤਾ, ਮਿਹਰਬਾਨੀ।